ਸਤਿ ਸ਼੍ਰੀ ਅਕਾਲ ਜੀ। ਅੱਜ ਅ, ਇਹ ਵੀਡੀਓ ਹੈ ਜਿਹੜੀ ਪਲੱਸ ਟੂ ਸਟੂਡੈਂਟਸ ਨੂੰ ਲੈ ਕੇ ਅ, ਬਣਾ ਰਹੇ ਹਾਂ, ਕਿਉਂਕਿ ਬਹੁਤ ਕੁਐਰੀਜ਼ ਨੇ ਪਲੱਸ ਟੂ ਸਟੂਡੈਂਟ ਦੀਆਂ ਤੇ ਅਜੇ ਪਲੱਸ ਟੂ ਦੇ ਰਿਜ਼ਲਟ ਆਏ ਨਹੀਂ ਹੈਗੇ ਗੇ। ਮੈਂ ਇਹੀ ਦਿਲੀ ਕਾਮਨਾ ਕਰਦਾ ਕਿ ਸਾਰਿਆਂ ਦੇ ਬਹੁਤ ਵਧੀਆ ਰਿਜ਼ਲਟ ਆਉਣ ਤੇ ਵਧੀਆ ਪਾਸ ਹੋ ਕੇ ਅਗਲਾ ਆਪਣਾ ਆਉਣ ਵਾਲਾ ਫਿਊਚਰ ਆ, ਤੁਸੀਂ ਆਪਣਾ ਡਿਸਾਈਡ ਕਰ ਸਕੋ ਕਿ ਅ, ਕੀ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ। ਜਿਹੜੇ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਨੇ, ਬਹੁਤ ਡਾਊਟਸ ਨੇ ਉਹਨਾਂ ਦੇ। ਅ, ਹਰ ਰੋਜ਼ ਕੁਐਰੀਜ਼ ਆਉਂਦੀਆਂ ਨੇ, ਅ, ਮਾਪੇ ਵੀ ਪੁੱਛਣ ਆਉਂਦੇ ਨੇ ਕਿ ਜੀ ਕੈਨੇਡਾ ਬੰਦ ਹੋ ਗਿਆ। ਇਹੋ ਜਿਹਾ ਕੁਝ ਨਹੀਂ ਹੈਗਾ ਕਿ ਜਿਹੜਾ ਕਿ ਕੈ- ਕੈਨੇਡਾ ਬੰਦ ਹੋ ਗਿਆ ਹੋਵੇ ਜਾਂ ਅ, ਕੋਈ ਵੀ ਜਵਾਬ ਨਹੀਂ ਦਿੱਤਾ ਕੈਨੇਡਾ ਨੇ ਕਿ ਸਾਡੇ ਕੋਲ ਆਇਓ ਨਾ। ਰੂਲਸ ਜ਼ਰੂਰ ਅਪਡੇਟ ਹੋਏ ਨੇ। ਉਹ ਰੂਲਸ ਕੀ ਅਪਡੇਟ ਹੋਏ ਨੇ, ਉਹ ਮੈਂ ਅਗਲੀ ਵੀਡੀਓ 'ਚ ਦੱਸਾਂ, ਪਰ ਇਹਦੇ ਵਿੱਚ ਮੈਂ ਪਲੱਸ ਟੂ ਵਾਲੇ ਸਟੂਡੈਂਟ ਨੂੰ ਕਲੀਅਰ ਕਰਨਾ ਚਾਹਣਾ ਕਿ ਤੁਸੀਂ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਮਰਜ਼ੀ ਕਾਲਜ ਲਓ, ਤੁਸੀਂ ਜਾ ਸਕਦੇ ਹੋ। ਪੀਜੀਡਬਲਯੂਪੀ ਵੀ ਮਿਲੂਗਾ, ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੂਗਾ ਹੀ ਮਿਲੂਗਾ। ਤੇ ਸੈਟੇਲਾਈਟ ਕੈਂਪਸ ਸੀਗੇ, ਉਹ ਬੰਦ ਹੋਏ ਆ, ਉਹਨਾਂ ਦੇ ਵਰਕ ਪਰਮਿਟ ਬੰਦ ਹੋ ਗਏ ਨੇ। ਪਰ ਤੁਸੀਂ ਇੱਕ ਸਰਕਾਰੀ ਕਾਲਜ ਲੈ ਕੇ, ਵਧੀਆ ਯੂਨੀਵਰਸਿਟੀ ਲੈ ਕੇ, ਵਧੀਆ ਕੋਰਸ ਲੈ ਕੇ ਆਪਣਾ ਜਾਓ। ਚੰਗੀ ਤਰ੍ਹਾਂ ਅ, ਜਾਂਚ ਕਰੋ ਆਪਣੇ ਕੋਰਸ ਨੂੰ ਲੈ ਕੇ। ਤੁਸੀਂ ਇੱਧਰ ਸਟੱਡੀ ਜੋ ਕੀਤੀ ਸੀ, ਕੋਰਸ ਅਗਲਾ ਲਓ ਤੇ ਇੱਕ ਅ, ਜਿਹੜੇ ਆ ਗਲਤ ਅਫਵਾਹਾਂ ਉੱਡ ਰਹੀਆਂ ਨੇ, ਉਹਨਾਂ ਤੋਂ ਜ਼ਰੂਰ ਬਚੋ। ਅ, ਐਵੇਂ ਆਪਣਾ ਫਿਊਚਰ ਨਾ ਕਿਸੇ ਦੇ ਪਿੱਛੇ ਲੱਗ ਕੇ ਖਰਾਬ ਕਰੋ। ਪਹਿਲਾਂ ਦੀ ਤਰ੍ਹਾਂ ਹੀ ਕੈਨੇਡਾ ਵਧੀਆ ਵੀਜ਼ਾ ਵੀ ਦੇ ਰਿਹਾ ਵਾ ਤੇ ਕੋਈ ਪ੍ਰੋਬਲਮਸ ਨਹੀਂ। ਨਵੇਂ ਪਲੱਸ ਟੂ ਵਾਲੇ ਸਟੂਡੈਂਟਸ ਲਈ ਮੋਸਟ ਮੋਸਟ welcome. ਤੁਸੀਂ ਆਪਣਾ ਆਇਲਸ ਦਾ ਜਿਹੜਾ ਹੈਗਾ ਵਾ ਐਗਜ਼ਾਮ ਆ, ਉਹਦੀ ਤਿਆਰੀ ਕਰੋ ਤੇ ਨਾਲ ਹੀ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ। ਧੰਨਵਾਦ ਜੀ।